ਸਕੂਲ ਦੇ ਵਿੱਚ ਉਸ ਵਕਤ ਹੰਗਾਮਾ ਹੋ ਜਾਂਦਾ ਜਦੋਂ ਸੱਤ ਸਾਲ ਦੀ ਬੱਚੀ ਹੈ ਸਕੂਲ ਦੀ ਹੀ ਬੱਸ ਦੇ ਥੱਲੇ ਆ ਜਾਂਦੀ ਹੈ। ਸੋ ਤਸਵੀਰ ਹੈ ਸਭ ਤੋਂ ਪਹਿਲਾਂ ਤੁਹਾਨੂੰ ਦਿਖਾ ਦਿੰਦੇ ਹਾਂ ਤੇ ਪਰਿਵਾਰ ਦੇ ਵੱਲੋਂ ਜਿਹੜਾ ਜੇ ਗੱਲ ਕਰੀਏ ਤਾਂ ਕਾਫੀ ਹੰਗਾਮਾ ਵੀ ਕੀਤਾ ਗਿਆ, ਕਿਉਂਕਿ ਅ, ਜਿਹੜੀ ਅ, ਬੱਚਾ ਸਵੇਰੇ ਸਾਢੇ ਅੱਠ ਵਜੇ ਸਕੂਲ ਆਉਂਦਾ ਤਾਂ ਜਦੋਂ ਕਲਾਸਰੂਮ ਦੇ ਵਿੱਚ ਜਾ- ਜਾਣ ਲੱਗਾ ਹੁੰਦਾ ਤਾਂ ਜਿਹੜੀ ਸਕੂਲ ਦੀ ਬੱਸ ਹੈ ਜਿਹੜੀ ਬਾਕੀ ਬੱਚਿਆਂ ਨੂੰ ਛੱਡਣ ਦੇ ਲਈ ਜਾਂਦੀ ਤਾਂ ਉਸ ਅ, ਬੱਸ ਦੇ ਥੱਲੇ ਹੈ ਉਹੀ ਬ- ਜਿਹੜੀ ਬੱਚੀ ਹੈ ਉਹ ਆ ਜਾਂਦੀ ਹੈ, ਜਿਸ ਤੋਂ ਜਿਹੜੇ ਪਰਿਵਾਰ ਅ, ਜੇ ਗੱਲ ਕਰੀਏ ਤਾਂ ਉਹਨਾਂ ਵੱਲੋਂ ਹੰਗਾਮਾ ਵੀ ਕੀਤਾ ਜਾਂਦਾ। ਜਿਹੜੀ ਬੱਚੀ ਹੈ ਸਕੂਲ ਅ, ਜਿਹੜਾ ਅ, ਪ੍ਰਾਥਮਿਕਤਾ ਸਹਾਇਤਾ ਦੇ ਲਈ ਜਿਹੜਾ ਹਸਪਤਾਲ ਦੇ ਵਿੱਚ ਲਿਆਈ ਜਾਂਦੀ, ਪਰ ਜਿਹੜੇ ਡਾਕਟਰਾਂ ਦੇ ਵੱਲੋਂ ਹੈ ਬੱਚੀ ਨੂੰ ਮ੍ਰਿਤ ਘੋਸ਼ਿਤ ਕਰ ਦਿੱਤਾ ਜਾਂਦਾ ਹੈ। ਤੇ ਤਸਵੀਰ ਹੈ ਸਭ ਤੋਂ ਪਹਿਲਾਂ ਤਾਂ ਤੁਸੀਂ ਦੇਖ ਸਕਦੇ ਹੋ। ਜੇ ਗੱਲ ਕਰੀਏ ਜਿਹੜੇ ਇੱਥੇ ਪੇਰੈਂਟਸ ਨੇ ਉਹਨਾਂ ਨਾਲ ਗੱਲਬਾਤ ਵੀ ਕਰਦੇ ਆ। ਅ, ਤੁਸੀਂ ਕਿਸ ਤਰੀਕੇ ਨਾਲ ਦੇਖਦੇ ਹੋ ਕਾਫੀ ਜਿਹੜੀ ਮੰਦਭਾਗੀ ਘਟਨਾ ਵਾਪਰੀ ਹੈ?
ਮੰਦਭਾਗੀ ਜਿਹੜੀ ਘਟਨਾ ਵਾਪਰੀ ਆਈ ਹੈ, ਮੈਂ ਮੌਕੇ 'ਤੇ ਸੀ ਮੌਜੂਦ ਤੇ ਮੌਕੇ 'ਤੇ ਆਪਾਂ ਕੀ ਦੇਖਿਆ ਕਿ ਪਿਛਲੇ ਲਈ ਬੱਸ ਦੀ ਪਿਛਲੇ ਟਾਇਰ ਦੇ ਪਿੱਛੇ ਆ ਕੇ ਬੱਚੇ ਦਾ ਸਿਰ ਆ ਗਿਆ ਨੀਚੇ ਉਹਦੇ ਅੰਦਰ ਹੀ, ਪਰ ਸਕੂਲ ਦੇ ਅੰਦਰ ਹੀ ਆਇਆ ਉਹ, ਸਕੂਲ ਦੇ ਅੰਦਰ ਹੀ।
ਹੂੰ
ਤੇ ਬੱਚੇ ਦੇ ਫੇਸ 'ਤੇ ਕੀ ਸੀ? ਬੱਚੇ ਦੇ ਫੇਸ 'ਤੇ ਟਾਇਰ ਚੜ੍ਹਿਆ ਹੋਇਆ ਸੀ, ਅੱਖ ਆ ਗਈ ਸੀ ਬੱਚੇ ਦੀ ਬਾਹਰ, ਠੀਕ ਹੈ ਜੀ।
ਹੂੰ
ਤੇ ਬੱਚਾ ਅੱਠ ਵੱਜ ਕੇ ਪੈਂਤੀ ਮਿੰਟ 'ਤੇ ਬੱਚੇ ਦੀ ਡੈਥ ਹੋ ਗਈ ਸੀ।
ਹੂੰ
ਜਦ ਤੱਕ ਉਹਨੂੰ ਬੱਚੇ ਨੂੰ ਲੈ ਕੇ ਗਏ ਤੇ ਬੱਚਾ ਮਤਲਬ ਮ੍ਰਿਤਕ ਘੋਸ਼ਿਤ ਹੋ ਚੁੱਕਾ ਸੀ।
ਤੇ ਗੱਲ ਕਰੀਏ ਜਿਹੜਾ ਅ, ਜਿਹੜਾ ਅ, ਬੱਚਿਆਂ ਨੂੰ ਡਰਾਈਵਰ ਛੱਡਣ ਦੀ ਹੈ ਜਿਹੜੀ ਸਕੂਲ ਬੱਸ ਆਈ ਸੀ ਤੇ ਨਾਲ ਬਾਕੀ ਹੋਰ ਕੋਈ ਸੁਰੱਖਿਆ ਕਰਮੀ ਨਹੀਂ ਸੀਗਾ ਜਿਹੜਾ ਬੱਚਿਆਂ ਨੂੰ ਨੀਚੇ ਉਤਾਰਦਾ?
ਹੂੰ ਕੋਈ ਵੀ ਨਹੀਂ ਹੈ ਜੀ, ਇਹਨਾਂ ਦਾ ਸਿਰਫ ਇਕੱਲਾ ਡਰਾਈਵਰ ਹੀ ਹੈ, ਨਾਲ ਇਹਨਾਂ ਦੇ ਕੋਈ ਵੀ ਇਹਨਾਂ ਦੇ ਨਾਲ ਨਹੀਂ ਹੈ। ਕੰਡਕਟਰ ਚਾਹੀਦਾ ਜਾਂ ਕੋਈ ਇੱਕ ਨਾਲ ਲੇਡੀਜ਼ ਚਾਹੀਦੀ ਹੈ ਜਿਹੜੀ ਬੱਚਿਆਂ ਨੂੰ ਆਰਾਮ ਨਾਲ ਉਤਾਰੇ, ਪਰ ਇਹਨਾਂ ਦੇ ਬੱਸ ਦੇ ਨਾਲ ਕੋਈ ਗੱਲ ਨਹੀਂ, ਕੁਛ ਵੀ ਨਹੀਂ ਹੈ।
ਹੂੰ ਜੀ।
ਐਕਚੁਅਲੀ ਬੱਸਾਂ ਹੈਗੀਆਂ ਸਾਰੀਆਂ ਪ੍ਰਾਈਵੇਟ, ਬੱਚਿਆਂ ਸਕੂ ਬੱਸਾਂ ਸਕੂਲ ਦੀਆਂ ਹੈ ਹੀ ਨਹੀਂ,
ਹੂੰ ਹੂੰ
ਬੱਸਾਂ ਪ੍ਰਾਈਵੇਟ ਨੇ ਤੇ ਇਹਨਾਂ ਨੂੰ ਸਕੂਲ ਦੀ ਜ਼ਿੰਮੇਵਾਰੀ ਬਣਦੀ ਹੈ ਕਿ ਇਹਨਾਂ ਦੇ ਨਾਲ ਇੱਕ ਇੱਕ ਕੰਡਕਟਰ ਰੱਖਣ, ਇਹ ਜ਼ਰੂਰੀ ਹੈ।
ਹੂੰ ਤੇ ਹੁਣ ਪੇਰੈਂਟਸ ਹਾਂਜੀ ਤੇ ਹੁਣ ਪੇਰੈਂਟਸ ਇੱਥੇ ਪਹੁੰਚੇ ਸੀ, ਰੋਸ਼ ਵੀ ਜਿਹੜਾ ਜ਼ਾਹਿਰ ਕੀਤਾ ਗਿਆ, ਤੇ ਕਾਰ ਕਿਸ ਤਰੀਕੇ ਕਾਰਵਾਈ ਦੀ ਮੰਗ ਕਰਦੇ ਹੋ?
ਪਰ ਇਹਨਾਂ ਦੀ ਕੋਈ ਜ਼ਿੰਮੇਵਾਰੀ ਨਹੀਂ ਹੈ, ਮੈਂ ਦੇਖਿਆ ਗੱਲ ਇਹਨਾਂ ਦੀ। ਹਾਂਜੀ
ਜੇ ਗੱਲ ਕਰੀਏ ਤੇ ਡਰਾਈਵਰ ਹੈ ਪੁਲਿਸ ਦੀ ਹਿਰਾਸਤ ਦੇ ਵਿੱਚ ਹੈ ਹੁਣ।
ਹਾਂਜੀ, ਪੁਲਿਸ ਦੀ ਹਿਰਾਸਤ ਦੇ ਵਿੱਚ ਆ ਉਹ, ਪਰ ਡਰਾਈਵਰ ਕਹਿੰਦਾ ਸੀ, ਡਰਾਈਵਰ ਅੰਦਰ ਦੀ ਮੀਟਿੰਗ ਹੋਈ ਸੀ ਆਪਣੀ ਸਾਰਿਆਂ ਦੇ ਅੰਦਰ, ਉਹ ਡਰਾਈਵਰ ਇਹੀ ਕਹਿ ਰਿਹਾ ਸੀ ਤੇ ਮੈਨੂੰ ਇੱਕ ਕੰਡਕਟਰ ਨਾਲ ਦਿੱਤਾ ਜਾਵੇ, ਅਗਰ ਕੰਡਕਟਰ ਹੋਏਗਾ ਤਾਂ ਹੀ ਪਤਾ ਲੱਗੇਗਾ।
ਹੂੰ
ਉਹਨੂੰ ਮੈਂ ਕਿਹਾ, ਮੈਂ ਕਿਹਾ ਤੂੰ ਸਾਈਡ ਵਾਲੇ ਮਿਰਰ 'ਚ ਦੇਖਿਆ ਨਹੀਂ ਕੀ ਗੱਲ, ਸਾਈਡ ਵਾਲਾ ਮਿਰਰ ਤੇ ਦੇਖਣਾ ਤੂੰ, ਉੱਥੋਂ ਬੱਚਾ ਪਤਾ ਲੱਗਦਾ। ਨਾਲੇ ਮੇਨ ਗੱਲ ਆ, ਬੱਚੇ ਦੇ ਸਿਰ ਦੇ ਉੱਤੇ ਚੜ੍ਹੀ ਆ ਬੱਸ, ਹੈ ਨਾ ਜੀ, ਬੱਚੇ ਦੇ ਸਿਰ 'ਤੇ ਚੜ੍ਹੀ ਆ, ਤੈਨੂੰ ਇੰਨਾ ਨਹੀਂ ਪਤਾ ਲੱਗਿਆ ਕਿ ਬੱਸੇ 'ਤੇ ਬੱਚਾ ਕੋਈ ਨੀਚੇ ਆਇਆ।
ਹੂੰ ਨਹੀਂ, ਹੁਣ ਹਾਦਸਾ ਹੋਣ ਤੋਂ ਬਾਅਦ ਉਹਨਾਂ ਨੂੰ ਯਾਦ ਹੈ ਕਿ ਕੰਡਕਟਰ ਚਾਹੀਦਾ ਸਾਨੂੰ।
ਅਗਰ ਕੋਈ, ਹੈ ਨਾ, ਹਾਂ ਕੰਡਕਟਰ, ਹਾਂ ਉਹੀ ਗੱਲ ਹੈ ਨਾ, ਇਹਨਾਂ ਨੂੰ ਪਹਿਲਾਂ ਸੋਚਣਾ ਚਾਹੀਦਾ ਨਾ। ਇਹ ਹੁਣ ਹਾਦਸਾ ਹੋ ਗਿਆ, ਬੱਚੇ ਦਾ ਸ਼ਕਲ ਦੇਖ ਕੇ ਲੱਤਾਂ ਕੰਬਣ ਲੱਗ ਗਈਆਂ ਸੀ ਕਿ ਬੱਚਾ ਕਿੱਦਾਂ ਦਾ ਬੱਚਾ। ਐਕਚੁਅਲੀ ਗੱਲ ਕੀ ਹੈ ਜੀ, ਬੱਚਾ ਸਿਰਫ ਕਿਸੇ ਹੋਰ ਦੇ ਮਾਂ ਪਿਓ ਦਾ ਨਹੀਂ, ਬੱਚਾ ਸਾਡੇ ਆਪਣਾ ਬੱਚਾ ਹੈ, ਛੋਟਾ ਬੱਚਾ ਸਾਰਿਆਂ ਦਾ ਸਾਂਝਾ ਹੁੰਦਾ ਜੀ, ਹੈ ਨਾ ਜੀ। ਪਰ ਸਾਨੂੰ ਅੰਦਰੋਂ ਦੀ ਸਾਡੀਆਂ ਲੱਤਾਂ ਕੰਬਣੀਆਂ ਸ਼ੁਰੂ ਹੋ ਗਈਆਂ ਜਦੋਂ ਬੱਚੇ ਦਾ ਇਹ ਹਾਲ ਹੋ ਦੇਖਿਆ ਸੀ, ਹੈ ਨਾ ਜੀ।
ਜੇ ਗੱਲ ਕਰੀਏ ਜਿਹੜਾ ਬੱਚਾ ਜਦੋਂ ਸਕੂਲ ਦੇ ਵਿੱਚ ਆਉਂਦਾ, ਜਿਹੜੀ ਮੈਨੇਜਮੈਂਟ ਦੀ ਜ਼ਿੰਮੇਵਾਰੀ ਹੁੰਦੀ ਹੈ, ਪਰ ਕਿਤੇ ਨਾ ਕਿਤੇ ਹੁਣ ਜਿਹੜੇ ਪੇਰੈਂਟਸ ਨੇ ਉਹਨਾਂ ਦੇ ਵਿੱਚ ਖੌਫ ਵੀ ਹੈ, ਕਿਉਂਕਿ ਸਕੂਲ ਦੇ ਵਿੱਚ ਜਿਹੜੀ ਘਟਨਾ ਵਾਪਰੀ ਹੈ ਤੇ ਜਿਹੜੇ ਬੱਚੇ ਛੁੱਟੀ ਕਰ ਦਿੱਤੀ ਗਈ ਹੈ, ਜਿਹੜੇ ਪੇਰੈਂਟਸ ਨੇ ਆਪਣੇ ਬੱਚੇ ਲੈ ਕੇ ਜਾ ਰਹੇ, ਲੱਗਦਾ ਕਿਤੇ ਨਾ ਕਿਤੇ ਜਿਹੜਾ ਖੌਫ ਹਜੇ ਵੀ ਹੈਗਾ।
ਹਾਂਜੀ ਹਾਂ ਹਾਂਜੀ, ਨਹੀਂ ਖੌਫ ਹੈਗਾ ਅੰਦਰ, ਪੂਰਾ ਖੌਫ ਹੈ ਜੀ ਉਹਨਾਂ ਦੇ ਮਨ ਦੇ ਵਿੱਚ ਕਿ ਉਹ ਕਹਿੰਦੇ ਪਹਿਲੇ ਫਸਟ ਟਾਈਮ ਇੱਦਾਂ ਦੀ ਘਟਨਾ ਹੋਈ ਹੈ ਸਾਡੇ ਉੱਤੇ।
ਹੂੰ ਹੂੰ
ਤੇ ਅੱਗੋਂ ਸੁਧਾਰ ਕਰਨਗੇ ਫਿਰ। ਦੇਖੋ ਹੁਣ ਐਫ ਆਈ ਆਰ ਦੇਖੋ ਕਿਤੇ ਤੇ ਹੁੰਦੀ ਆ ਹੁਣ ਕਰਵਾਉਂਦੇ ਆ।
ਸੋ ਇਹ ਪੇਰੈਂਟਸ ਨਾਲ ਗੱਲਬਾਤ ਕੀਤੀ ਹੈ ਤੇ ਇਹਨਾਂ ਦਾ ਇਹੀ ਕਹਿਣਾ ਕਿ ਜਿਹੜੀ ਡਰਾਈਵਰ ਦੀ ਕਿਤੇ ਨਾ ਕਿਤੇ ਜਿਹੜੀ ਗਲਤੀ ਹੈ, ਜੇ ਸਕੂਲ ਦੀ ਮੈਨੇਜਮੈਂਟ ਦੇ ਉੱਤੇ ਕਈ ਤਰੀਕੇ ਜਿਹੜੇ ਸਵਾਲ ਨੇ ਖੜੇ ਕੀਤੇ ਨੇ, ਕਿਉਂਕਿ ਇਹਨਾਂ ਦਾ ਕਹਿਣਾ ਕਿ ਜਿਹੜੀ ਕੰਡਕਟਰ ਜਿਹੜਾ ਸੁਰੱਖਿਆ ਕਰਮੀ ਹੈ ਜਿਹੜਾ ਬੱਸ ਡਰਾਈਵਰ ਦੇ ਨਾਲ ਨਹੀਂ ਸੀਗਾ। ਪਰ ਫਿਲਹਾਲ ਦੀ ਘੜੀ ਜਿਹੜਾ ਪੁਲਿਸ ਦੇ ਵੱਲੋਂ ਡਰਾਈਵਰ ਨੂੰ ਹਿਰਾਸਤ ਦੇ ਵਿੱਚ ਲੈ ਲਿੱਤਾ ਗਿਆ। ਹੁਣ ਇਹ ਆਉਣ ਵਾਲਾ ਸਮਾਂ ਦੱਸੂਗਾ ਜਿਹੜੀ ਕਿਸ ਤਰੀਕੇ ਦੀ ਕਾਰਵਾਈ ਡਰਾਈਵਰ ਦੇ ਉੱਤੇ ਹੁੰਦੀ ਤੇ ਮੈਨੇਜਮੈਂਟ ਦੇ ਉੱਤੇ ਹੁੰਦੀ ਹੈ, ਇਹ ਬਿਲਕੁਲ ਜਾਂਚ ਦਾ ਵਿਸ਼ਾ ਹੈ। ਕੈਮਰਾ ਪਰਸਨ ਮੋਨੂ ਛਾਬੜਾ ਦੇ ਨਾਲ ਮੈਂ ਰਾਹੁਲ ਅਰੋੜਾ, ਡੇਲੀ ਪੋਸਟ, ਲੁਧਿਆਣਾ।